ਨਾਲ ਨਾਲ ਮੈਂ ਤੁਹਾਨੂੰ ਇਸ ਗੱਲ ਦੀ ਬਤਾਈ ਦੇਣੀ ਚਾਹਨਾ ਹਾਸ ਤੌਰ ਤੇ ਮੂਨਕ ਖਨੌਰੀ ਵਾਲਿਆਂ ਦੇ ਆਲੇ ਦੁਆਲੇ ਪਿੰਡਾਂ ਦੇ ਲੋਕਾਂ ਨੂੰ ਜਿਨ੍ਹਾਂ ਨੇ ਦਿਨ ਰਾਤ ਪਹਿਰਾ ਦਿੱਤਾ ਜਿਨ੍ਹਾਂ ਨੇ ਕੋਈ ਪ੍ਰਵਾਨ ਨਹੀਂ ਕੀਤੀ ਕਿ ਇਹ ਜਿਹੜਾ ਬੰਨ ਹੈ ਘੱਗਰ ਦਾ ਉਹ ਕਿੱਧਰ ਟੁੱਟ ਕੇ ਕਿੱਧਰ ਨੁਕਸਾਨ ਕਰੂਗਾ ਉਹਨੂੰ ਆਪਣਾ ਹੀ ਸਮਝਿਆ ਇਸ ਵਾਰ ਹਾਲਾਂਕਿ ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ ਹੈ ਅੰਮ੍ਰਿਤਸਰ ਗੁਰਦਾਸਪੁਰ ਇਲਾਕੇ 'ਚ ਅਜਨਾਲਾ ਇਲਾਕੇ 'ਚ ਫਿਰੋਜ਼ਪੁਰ ਫਾਜ਼ਿਲਕਾ ਇਲਾਕੇ 'ਚ ਪਰ ਇਸ ਵਾਰ ਕੱਗੜ ਜਿਹੜਾ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੋਣ ਦੇ ਬਾਵਜੂਦ ਵੀ ਤੁਸੀਂ ਕਿਤੋਂ ਵੀ ਇੱਕ ਤੁਪਕਾ ਵੀ ਜਿਹੜਾ ਉਹ ਓਵਰਫਲੋ ਨਹੀਂ ਹੋਣ ਦਿੱਤੇ ਤੇਰੇ ਵਾਸਤੇ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਮੈਂ ਕਿਉਂਕਿ ਸਾਰਾ ਤੁਹਾਡੀ ਮਿਹਨਤ ਹੈ ਇੱਕ ਲੋਕ ਲਹਿਰ ਬਣਾ ਕੇ ਤੁਸੀਂ ਸਰਕਾਰਾਂ ਹੈਲਪ ਕਰ ਸਕਦੀਆਂ ਨੇ ਸਰਕਾਰਾਂ ਇਨਫਰਾਸਟ੍ਰਕਚਰ ਦੇ ਸਕਦੀਆਂ ਨੇ ਡਰੋਨ ਡਰੋਨ ਰਾਹੀਂ ਰਾਖੀ ਕੀਤੀ ਕਿ ਕਿਤੇ ਕੋਈ ਜਿਹੜਾ ਕਿਨਾਰਾ ਕਮਜ਼ੋਰ ਤਾਂ ਨਹੀਂ ਹੋ ਰਿਹਾ ਜਿਹਦਾ ਕਿ ਨਤੀਜਾ ਇਹ ਹੋਇਆ ਕਿ ਨਾ ਕੋਈ ਪਹਿਲਾਂ ਗੱਟੇ ਆਪਾਂ ਨੂੰ ਬੋਰੀਆਂ ਉਹ ਕਈ ਤੁਹਾਨੇ ਤੋਂ ਮੰਗਾਉਣੀਆਂ ਪੈਂਦੀਆਂ ਸੀ ਕਦੇ ਨਰਵਾਣੇ ਤੋਂ ਮੰਗਾਉਣੀਆਂ ਪੈਂਦੀਆਂ ਸੀ ਇਸ ਵਾਰ ਅਸੀਂ ਪਹਿਨੂੰ ਸਾਰਾ ਪਹਿਲਾਂ ਹੀ ਪ੍ਰਬੰਧ ਰੱਖਿਆ ਸੋ ਇਸ ਗੱਲ ਦੀ ਮੈਂ ਸਲਾਹਗਾ ਕਰਦਾ ਕਿ ਲੋਕ ਨਹੀਂ ਤਾਂ 50000 ਏਕੜ ਜ਼ਮੀਨ ਡੁੱਬ ਜਾਣੀ ਸੀ ਤੇ ਬਾਕੀ ਘਰਾਂ ਦਾ ਨੁਕਸਾਨ ਪਸ਼ੂਆਂ ਦਾ ਨੁਕਸਾਨ ਘਟੂ ਘਟ 350 ਤੋਂ 400 ਕਰੋੜ ਦਾ ਨੁਕਸਾਨ ਤੁਸੀਂ ਬਚਾ ਲਿਆ ਇਸ ਗੱਲ ਲਈ ਔਰ ਇਹੀ ਮੈਨੂੰ ਵੀ ਕਈ ਵਾਰੀ ਪੱਤਰਕਾਰਾਂ ਨੇ ਜਾਂ ਇੰਟਰਵਿਊ ਦੇ ਵਿੱਚ ਪੁੱਛਦੇ ਨੇ ਕਿ ਜੇ ਕਿਤੇ ਇੱਕ ਗੱਲ ਟੁੱਟ ਜਾਂਦਾ ਤਾਂ ਸ਼ਾਇਦ ਇਧਰੋਂ ਜਿਹੜੀ ਆਪਾਂ ਉਧਰ ਨੂੰ ਹੈਲਪ ਲੈ ਕੇ ਗਏ ਆ ਟਰਾਲੀਆਂ ਭਰ ਕੇ ਲੈ ਕੇ ਗਏ ਆ ਰਾਸ਼ਨ ਦੀਆਂ ਮੱਛਰਦਾਨੀਆਂ ਦੀਆਂ ਕੰਬਲਾਂ ਦੀਆਂ ਸ਼ਾਇਦ ਉਹ ਆਪਾਂ ਉਧਰ ਨਾ ਜਾ ਪਾਉਂਦੇ ਨਹੀਂ ਸੈ ਤਾਂ ਕਰਨ ਵਾਸਤੇ ਜੇ ਸਤਲੋਜ ਜਾਂ ਘੱਗਰ ਨੁਕਸਾਨ ਕਰ ਦਿੰਦੇ ਤਾਂ ਮਾਲਵਾ ਵੀ ਉਹਦੀ ਜੱਦੀ ਚ ਆ ਜਾਂਦਾ ਆਉਣ ਵਾਲੇ 68 ਦਿਨਾਂ ਦੇ ਵਿੱਚ ਅਸੀਂ ਜ਼ਖਮਾਂ ਤੇ ਮਲਮ ਲਾਉਣੀ ਸ਼ੁਰੂ ਕਰ ਰਹੇ ਹਾਂ ਜਨਿਕੇ 20000 ਰੁਪਏ ਪਰ ਏਕੜ ਫਸਲ ਦਾ 1 ਏਕੜ ਦਾ ਘਰਾں ਦਾ ਪਸ਼ੂਆਂ ਦਾ ਜਿੰਨਾ ਵੀ ਨੁਕਸਾਨ ਹੋਇਆ ਸਕੂਲਾਂ ਨੂੰ ਵੀ ਦੁਬਾਰੇ ਬਣਾਉਣਾ ਪਊ ਸੜਕਾਂ ਦੁਬਾਰੇ ਬਣਾਉਣੀਆਂ ਪੈਣਗੀਆਂ ਪੁਲ ਦੁਬਾਰਾ ਬਣਾਉਣੇ ਪੈਣਗੇ ਉਹ ਜਿਹੜਾ ਦੀਵਾਲੀ ਤੋਂ ਪਹਿਲਾਂ ਪਹਿਲਾਂ ਆ 10 ਤੋਂ 15 ਤਰੀਕ ਦੇ ਵਿੱਚ ਵਿੱਚ ਅਸੀਂ ਚੈੱਕ ਦੇਣੇ ਮੁਆਵਜ਼ੇ ਦੇ ਚੈੱਕ ਦੇਣੇ ਸ਼ੁਰੂ ਕਰ ਦਾਂਗੇ ਤਾਂ ਕਿ ਤਿਹਾੜ ਤੋਂ ਪਹਿਲਾਂ ਪਹਿਲਾਂ ਕੋਈ ਦੀਵਾ ਬਾਲਣ ਦੀ ਕੋਈ ਆਸ ਦਾ ਦੀਵਾ ਜਗਾਉਣ ਦੀ ਉਮੀਦ ਜਿਹੜੀ ਹੈ ਉਹ ਬਚੀ ਰਹੇ ਮੈਂ ਅੱਜ ਜਦੋਂ ਆ ਰਿਹਾ ਸੀਗਾ ਮੈਨੂੰ ਇਹ ਲਹਿਰਾਗਾਗਾ ਇਲਾਕਾ ਮੇਰੇ ਲਈ ਕੋਈ ਨਵਾਂ ਨਹੀਂ ਹੈਗਾ ਮੈਂ ਕੱਲਾ ਕੱਲਾ ਏਰੀਆ ਜਾਣਦਾ ਜਿੱਥੇ-ਜਿੱਥੇ ਰੈਲੀਆਂ ਕਰਦੇ ਰਹੇ ਆ ਜਿੱਥੇ ਆ ਮੰਡੀ ਦੇ ਵਿੱਚ ਦੀ ਲੰਗਿਆ ਕਿ ਇੱਥੇ ਰਾਤ ਨੂੰ ਆਪਾਂ ਨੇ ਗੱਡੀ ਦੀ ਛੱਤ ਤੇ ਚੜ ਕੇ ਰੈਲੀ ਕਰ ਲੈਂਦੇ ਸੀ ਤੇ ਸਾਰਾ ਇਲਾਕਾ ਜਿਹੜਾ ਇਸ ਮੰਡੀ ਦੇ ਵਿੱਚ ਵੀ ਵੱਡੇ-ਵੱਡੇ ਫੰਕਸ਼ਨ ਕੀਤੇ ਆ ਸੋ ਜਿੰਨਾ ਪਿਆਰ ਤੁਸੀਂ ਦਿੱਤਾ ਹੈ 2012 ਤੋਂ ਲਹਿਰੇਗਾ ਕੇ ਹਲਕੇ ਚ ਆਏ ਸੀਗੇ ਰਾਜਨੀਤਿਕ ਜੀਵਨ ਇੱਥੋਂ ਸ਼ੁਰੂ ਹੋਇਆ ਐਸੀ ਚਿੰਗ ਤੁਸੀਂ ਲਾਈ ਆ ਐਸੀ ਜੋਤ ਤੁਸੀਂ ਜਗਾਈ ਹੈ ਕਿਉਂ ਤੋਂ ਬਾਅਦ ਚੱਲ ਸੋ ਚੱਲ ਸੋ ਕਦੇ ਲਹਿਰੇਗਾ ਕੇ ਵਾਲਿਆਂ ਤੋਂ ਸੰਗਰੂਰ ਵਾਲਿਆਂ ਤੋਂ ਕਦੇ ਮੈਂ ਵੱਡਾ ਨਹੀਂ ਹੋ ਸਕਦਾ ਬਾਕੀ ਉਹਦੇ ਜਿੱਤੇ ਮਰਜ਼ੀ ਹੋ ਜਾਣ ਪਰ ਮੈਂ ਤੁਹਾਡੇ ਤੋਂ ਕਦੇ ਵੱਡਾ ਨਹੀਂ ਹੋ ਸਕਦਾ ਕਿਉਂਕਿ ਤੁਸੀਂ ਮੈਨੂੰ ਪਿਆਰ ਦਿੱਤਾ ਤੁਸੀਂ ਮੇਰੇ ਮੈਨੂੰ ਹੌਸਲਾ ਦਿੱਤਾ ਹੈ। ਔਰ ਜਿਸ ਵੀ ਪੱਧਰ ਤੇ ਪਹੁੰਚੇ ਆ ਪਰ ਆਪਦੇ ਲੋਕਾਂ ਤੋਂ ਆਪਣੇ ਚਾਚਾ ਤਾਇਆ ਤੋਂ ਆਪਣੇ ਭੂਆ ਫਫੜਾਂ ਤੋਂ ਆਪਣੇ ਦੋਸਤਾਂ ਮਿੱਤਰਾਂ ਤੋਂ ਕਦੇ ਵੱਡੇ ਨਹੀਂ ਹੋ ਸਕਦੇ। ਆਪਣੇ ਟੀਚਰਸ ਤੋਂ ਆਪਣੇ ਕੋਚਸ ਤੋਂ ਆਪਣੇ ਮੈਂਟਰਸ ਤੋਂ ਕਦੇ ਵੀ ਵੱਡੇ ਨਹੀਂ ਹੋ ਸਕਦੇ। ਸੋ ਇਨੀ ਭਾਰੀ ਗਿਣਤੀ 'ਚ ਤੁਹਾਡਾ ਸੀਜ਼ਨ ਮੰਡੀ ਦਾ ਵੀ ਸੀਜ਼ਨ ਹੈ। ਇੱਥੇ ਆਉਣਾ ਇਸ ਗੱਲ ਦਾ ਸੰਕੇਤ ਹੈ ਕਿ ਤੁਸੀਂ ਦਿਲੋਂ ਪਿਆਰ ਕਰਦੇ ਹੋ ਔਰ ਇਹੋ ਜੇ ਪੁੰਨ ਦੇ ਕੰਮਾਂ ਵਾਸਤੇ ਤਾਂ ਆਪਾਂ ਹਮੇਸ਼ਾ ਪੰਜਾਬੀ ਅੱਗੇ ਰਹਿਣੇ ਆਂ ਦਸਵੰਦ ਕੱਢਦੇ ਆਂ ਭਾਵੇਂ ਕੋਈ ਖੁਸ਼ੀ ਵਾਸਤੇ ਦਸਵੰਦ ਕੱਢਣਾ ਹੋਵੇ ਭਾਵੇਂ ਕਿਸੇ ਆਪਦਾ ਦੇ ਵਿੱਚ ਦਸਵੰਦ ਕੱਢਣਾ ਹੋਵੇ ਅਸੀਂ ਤਾਂ ਤੁਰਕੀ ਚ ਪਹਚਾੜ ਆ ਜੇ ਉੱਥੇ ਜਾ ਕੇ ਲੰਗਰ ਲਾ ਲੈਣੇ ਆ ਜੀ ਅਸੀਂ ਤਾਂ ਪੁੱਜ ਦੇ ਵਿੱਚ ਗੁਜਰਾਤ ਚ ਪਹਚਾੜ ਆਇਆ ਉੱਥੇ ਜਾ ਕੇ ਸਾਡਾ ਲੰਗਰ ਲੱਗ ਜਾਂਦਾ ਹੈ ਕੇਰਲਾ ਚ ਸੁਨਾਮੀ ਆ ਜਾਏ ਜਾਂ ਕਿਤੇ ਹੋਰ ਸੁਨਾਮੀ ਆ ਜਾਏ ਹੜ ਆ ਜਾਣ ਉੱਥੇ ਜਾ ਕੇ ਸਾਡਾ ਲੰਗਰ ਲੱਗ ਜਾਂਦਾ ਜੀ ਆ ਤਾਂ ਹੁਣ ਸਾਡੇ ਆਪਣੇ ਲੋਕਾਂ ਤੇ ਭੀੜ ਪਈ ਐ ਤਾਂ ਇੱਥੇ ਤਾਂ ਜਾਣੇ ਗਾਣਾ ਔਰ ਜਿੰਨੀਆਂ ਵੀ ਸੰਸਥਾਵਾਂ ਨੌਜਵਾਨ ਵੀਰ ਸਮਾਜਿਕ ਸੰਸਥਾਵਾਂ ਧਾਰਮਿਕ ਸੰਸਥਾਵਾਂ ਇੰਡੀਵਿਜੂਅਲ ਵੀ ਪਿੰਡਾਂ ਨੇ ਜਾ ਕੇ ਉੱਥੇ ਦੋ ਦੋ ਤਿੰਨ ਤਿੰਨ ਪਿੰਡ ਅਡਾਪਟ ਕੀਤੇ ਨੇ ਉਧਰਲੇ ਪਾਸੇ ਕਪੂਰਥਲੇ ਵਾਲੇ ਪਾਸੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਇਸ ਪੰਜਾਬ ਦੇ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਕਿ ਆਪਸ ਚ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਇੱਕ ਦੂਜੇ ਨਾਲ ਹੱਥ ਨਾਲ ਹੱਥ ਫੜ ਕੇ ਜੋ ਕਮਾਲ ਕਰਕੇ ਦਿਖਾਈ ਹੈ ਪੰਜਾਬ ਨੇ ਇਹ ਮਿਸਾਲ ਦੁਨੀਆ ਚ ਕਿਤੇ ਹੋਰ ਨਹੀਂ ਮਿਲਦੀ ਕੱਲੀ ਪੰਜਾਬ ਚ ਹੀ ਮਿਲ ਸਕਦੀ ਹੈ ਕਿਸੇ ਹੋਰ ਸੂਬੇ ਚ ਇੰਨੇ ਹੜ ਆਏ ਹੋਣ ਕਈ ਸਾਲੋਂ ਸੂਬਾ ਉੱਠ ਨਹੀਂ ਸਕਦਾ ਪਰ ਅਸੀਂ ਪੰਜਾਬੀ ਆ ਅਸੀਂ ਡਿਗਦੇ ਵੀ ਆ ਬਰ ਨਾਲ ਨਾਲ ਖੜੇ ਵੀ ਹੋਣਾ ਜਾਣਦੇ ਆ ਬੜੀਆਂ ਲੜਾਈਆਂ ਸਾਡੇ ਬਜ਼ੁਰਗਾਂ ਨੇ ਝੱਲੀਆਂ ਨੇ ਬڑے ਧਾੜ ਵੀ ਆਏ ਦਿੱਲੀ ਨੂੰ ਲੁੱਟਣ ਤਾਂ ਸਾਡੇ ਬਜ਼ੁਰਗੋਨਾਂ ਨਾਲ ਜਾਂਦੇ ਹੋਏ ਤੇ ਆਉਂਦੇ ਹੋਏ ਦੋ-ਦੋ ਵਾਰੀ ਉਹਨਾਂ ਨਾਲ ਲੜਦੇ ਰਹੇ ਸਾਡੇ ਖੂਨ ਦੇ ਵਿੱਚ ਸੰਕਟਾਂ ਨਾਲ ਜੂਝਣਾ ਸਾਡੇ ਖੂਨ ਦੇ ਵਿੱਚ ਲਿਖਿਆ ਹੋਇਆ ਹੈ ਗੁਰੂ ਸਾਹਿਬ ਦੀ ਪ੍ਰੇਰਣਾ ਪੀਰਾਂ ਫਕੀਰਾਂ ਦੇਵੀ-ਦੇਵਤਿਆਂ ਦੀ ਧਰਤੀ ਹੈ ਸ਼ਹੀਦਾਂ ਦੀ ਧਰਤੀ ਹੈ ਹੁਣ ਪੰਜਾਬ ਨੂੰ ਪੁਨਰਵਾਸ ਮੋੜ ਦੇ ਵਿੱਚ ਲੈ ਕੇ ਜਾਣਾ ਤੁਸੀਂ ਇਰਾਨ ਹੋ ਜਾਓਗੇ 3200 ਸਰਕਾਰੀ ਸਕੂਲ ਜਿਹੜੇ ਨੇ ਉਹ ਮਲਬਾ ਬਣ ਗਏ 19 ਕਾਲਜ ਜਿਹੜੇ ਨੇ ਮਲਬੇ ਦਾ ਢੇਰ ਬਣ ਗਏ ਹੋਰ ਤਾਂ ਹੋਰ ਬਹੁਤ ਸਾਰੇ ਬੱਚਿਆਂ ਦੀ ਸਿਲੇਬਸ ਦੀਆਂ ਕਿਤਾਬਾਂ ਹੀ ਰੁੜ ਗਈਆਂ ਜੀ ਪਾਣੀ 'ਚ ਜਦੋਂ ਘਾਰ ਹੀ ਰੁੜ ਗਿਆ ਵਿੱਚ ਹੀ ਕਿਤਾਬਾਂ ਰੁੜ ਗਈਆਂ ਹੁਣ ਉਹਨਾਂ ਬੱਚਿਆਂ ਨੂੰ ਸਿਲੇਬਸ ਦੀਆਂ ਕਿਤਾਬਾਂ ਵੀ ਲੈ ਕੇ ਦੇਣੀ ਆ ਰੰਗਲਾ ਪੰਜਾਬ ਸੁਸਾਇਟੀ ਜਿਹੜੀ ਆ ਪੰਜਾਬ ਸਰਕਾਰ ਵੱਲੋਂ ਵਿੱਤ ਮੰਤਰਾਲੇ ਦੇ ਅੰਡਰ ਬਣਾਈ ਆ। ਭਾਰਤ ਦੇ ਵਿੱਤ ਮੰਤਰਾਲੇ ਦੇ ਕੋਲੋਂ ਇਨਕਮ ਟੈਕਸ ਦੀ ਐਗਜ਼ੈਂਪਸ਼ਨ ਲਈ ਆ ਛੋਟਾਂ ਲਈਆਂ ਨੇ। ਤਾਂ ਉਹਦੇ 'ਚ ਕੋਈ ਵੀ ਬੰਦਾ ਯੋਗਦਾਨ ਪਾ ਸਕਦਾ ਹੈ। ਉਹਦੇ 'ਚ ਸੀਐਸਆਰ ਦਾ ਪੈਸਾ ਵੀ ਆ ਸਕਦਾ ਹੈ ਜਿਹੜਾ ਇੰਡਸਟਰੀ ਵਾਲੇ ਆਪਣੇ ਪ੍ਰੋਫਿਟ ਦਾ ਇੱਕ ਹਿੱਸਾ ਜਮ੍ਹਾਂ ਕਰਾਉਂਦੇ ਨੇ, ਉਹਨੂੰ ਸੀਐਸਆਰ ਕਹਿੰਦੇ ਆ। ਉਹਦੇ 'ਚ ਐਮਪੀ ਜਿਹੜੇ ਨੇ ਪੂਰੇ ਦੇਸ਼ ਦੇ ਉਹੋ ਚਾਹੇ ਰਾਜ ਸਭਾ ਦੇ ਨੇ ਚਾਹੇ ਲੋਕ ਸਭਾ ਦੇ ਨੂੰ 1 ਕਰੋੜ ਰੁਪਇਆ ਆਪਣੇ ਐਮਪੀ ਲੈਡ ਚੋਂ ਪਾ ਸਕਦੇ ਨੇ ਇਸ ਕਰ ਕਿਸੇ ਨੂੰ ਨਵਾਂ ਬਣਾਉਣਾ ਪਿਆ ਜਿਹੜਾ ਰੂਟੀਨ ਦਾ ਸੀਐਮ ਰੀਲੀਫ ਫੰਡ ਹੈ ਉਹਦੇ ਚ ਐਮਪੀ ਜਿਹੜਾ ਪੈਸੇ ਨਹੀਂ ਪਾ ਸਕਦਾ ਉਹ ਚ ਸੀਐਸਆਰ ਦਾ ਪੈਸਾ ਨਹੀਂ ਆ ਸਕਦਾ ਉਹ ਚ ਕੋਈ ਬਾਹਰਲੇ ਮੁਲਕਾਂ ਚ ਬੈਠੇ ਆ ਗਏ ਪੰਜਾਬ ਤੋਂ ਹੀ ਹੋਏ ਆ ਉਹ ਵੀ ਪਰਮਾਤਮਾ ਨੇ ਮਿਹਨਤ ਕਰਕੇ ਉਹਨਾਂ ਦੇ ਖਜ਼ਾਨੇ ਭਰੇ ਹੋਏ ਨੇ ਵੈਲ ਆਫ ਨੇ ਬੜੀ ਕਿਰਪਾ ਉਹ ਵੀ ਆਪਣੇ ਪੰਜਾਬ ਲਈ ਕੁਝ ਕਰਨਾ ਚਾਹੁੰਦੇ ਆ ਉਹ ਵੀ ਪੈਸੇ ਪਾ ਸਕਦੇ ਉੱਥੇ ਬੈਠੇ